ਪਿਆਰੇ ਬੱਚਿਓ, ਗੁਰਮੁਖੋ, ਨੌਜਵਾਨੋ, ਪਿੰਡ ਫਤਿਹਗੜ੍ਹ ਛੰਨਾ ਦੀ ਸਮੂਹ ਸੰਗਤ, ਆਪ ਜੀ ਧਿਆਨ ਨਾਲ ਬੇਨਤੀ ਸੁਣਿਓ। ਜੇ ਤੁਹਾਡੇ ਸਮਝ ਵਿੱਚ ਗੱਲ ਆਈ ਤਾਂ ਇਹਨੂੰ ਗ੍ਰਹਿਣ ਕਰਿਓ, ਮੰਨਿਓ ਵੀ। ਇਹ ਉਪਰਾਲਾ ਅਸੀਂ ਕਿਉਂ ਕਰਦੇ ਹਾਂ? ਵੀ ਸਾਡੇ ਬੱਚੇ ਨਸ਼ਿਆਂ ਤੋਂ ਬਚ ਜਾਣ, ਸਾਡੇ ਬੱਚੇ ਖੇਡ ਨਾਲ ਪਿਆਰ ਪਾ ਲੈਣ। ਗੁਰਮੁਖੋ, ਚੁੱਪ ਕਰ ਜਾਓ। ਮੇਰਾ ਵੀਰ, 2 ਮਿੰਟ ਦਾ ਸਮਾਂ ਹੈ, ਗੱਲਾਂ ਬੰਦ ਕਰ ਦਿਓ। ਅਸੀਂ ਤਾਂ ਜਿੱਥੇ ਵੀ ਜਾਣਾ ਹੈ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਨੀ ਆ, ਕਿਉਂਕਿ ਸਿੱਖ ਵਾਸਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸੁਪਰੀਮ ਨੇ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਜਿਹੜਾ ਸਤਿਕਾਰ ਹੈ, ਸਤਿਕਾਰ ਦੇ ਵਿੱਚ ਸਾਰੇ ਹੀ ਬੰਦੇ ਯੋਗਦਾਨ ਪਾਈਏ ਆਪਾਂ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕੱਲੇ ਸਿੱਖਾਂ ਦੇ ਗੁਰੂ ਨਹੀਂ। ਆਪ ਜੀ ਇਤਿਹਾਸ ਪੜ੍ਹਦੇ ਹੋ, ਸਿੱਖੀ ਕਮਾਉਣ ਵਾਲੇ ਤਾਂ ਪੀਰ ਬੁੱਧੂ ਸ਼ਾਹ ਵਰਗਿਆਂ ਨੇ ਵੀ ਕਮਾਈ, ਭਾਵੇਂ ਉਹ ਮੁਸਲਮਾਨ ਸਨ। ਸਿੱਖੀ ਕਮਾਈ ਗਨੀ ਖਾਂ, ਨਬੀ ਖਾਂ, ਨਿਹੰਗ ਖਾਂ ਵਰਗਿਆਂ ਨੇ। ਸਿੱਖੀ ਕਮਾਈ ਉਹ ਜਾਨਾਂ ਤੋਂ ਪਿਆਰੇ ਮਰਜੀਵੜੇ ਸਿੱਖ ਜਿਹੜੇ ਦਸਵੇਂ ਪਾਤਸ਼ਾਹ ਦੇ ਨਾਲ ਜੰਗ ਵਿੱਚ ਸ਼ਹੀਦ ਹੋਏ। ਪਰ ਇੱਕ ਸੋਚਣ ਵਾਲੀ ਗੱਲ ਹੈ ਵੀ ਕਲਗੀਧਰ ਸੱਚੇ ਪਾਤਸ਼ਾਹ ਉਹ ਗੁਰੂ ਜਿਨ੍ਹਾਂ ਨੇ ਸਾਡੇ ਵਾਸਤੇ, ਸਾਡੇ ਸਿਰਾਂ ਦੇ ਤਾਜ ਨੂੰ ਸੇਫ ਰੱਖਣ ਵਾਸਤੇ ਆਪਣੇ ਜਿਗਰ ਦੇ ਟੋਟੇ ਸਾਡੇ ਤੋਂ ਕੁਰਬਾਨ ਕਰ ਦਿੱਤੇ। ਸ਼ਹੀਦਾਂ ਦੀ ਯਾਦ ਵੀ ਮਨਾਉਣੇ ਆ ਆਪਾਂ ਸਾਰੇ। ਫਤਿਹਗੜ੍ਹ ਸਾਹਿਬ ਆਪਾਂ ਜਾਂਦੇ ਆ, ਉੱਥੇ ਲੰਗਰਾਂ ਦੀ ਸੇਵਾ ਵੀ ਕਰਦੇ ਆ, ਪਰ ਸੇਵਾ ਬੜੀ ਵੱਡੀ ਤੋਂ ਵੱਡੀ ਕਰਦੇ ਆ, ਪਰ ਇੱਕ ਸੇਵਾ ਅਸੀਂ ਭੁੱਲ ਜਾਂਦੇ ਆ, ਜੇ ਉਹਦੇ ਕੰਨੀ ਧਿਆਨ ਨਹੀਂ ਦਿੰਦੇ। ਸੰਗਤ ਗੱਜ ਕੇ ਆਖੋ ਸਤਨਾਮ। ਉਹ ਕੀ ਸੇਵਾ ਹੈ? ਉਹ ਸੇਵਾ ਇਹ ਹੈ ਵੀ ਸਾਡੇ ਜਿਹੜੇ ਬੱਚੇ ਨੇ, ਬੱਚਿਆਂ ਦੇ ਵਿੱਚੋਂ ਸਾਹਿਬਜ਼ਾਦਿਆਂ ਦੀ ਝਲਕ ਨਹੀਂ ਮਾਰਦੀ, ਸਾਹਿਬਜ਼ਾਦਿਆਂ ਦਾ ਪਰਛਾਵਾਂ ਨਹੀਂ ਦੀਂਹਦਾ। ਜੇ ਸਿੱਖੀ ਕਮਾਉਣੀ ਹੈ, ਜੇ ਆਪਾਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਪੁੱਤਰ ਆ, ਜਦੋਂ ਚਮਕੌਰ ਦੀ ਗੜ੍ਹੀ ਵਿੱਚੋਂ ਸੱਚੇ ਪਾਤਸ਼ਾਹ ਤੁਰਨ ਲੱਗੇ, ਭਾਈ ਦਇਆ ਸਿੰਘ ਬਾਬਾ ਅਜੀਤ ਸਿੰਘ ਦੇ ਸਰੀਰ ਵੱਲ ਦੇਖ ਕੇ ਤੱਕਦੇ ਆ, ਦਸਵੇਂ ਪਾਤਸ਼ਾਹ ਨੂੰ ਕਹਿੰਦੇ, ਮਹਾਰਾਜ, ਇੱਕ ਕਮਰ ਕਸਾ ਮੇਰੇ ਲੱਗਿਆ ਹੋਇਆ, ਇੱਕ ਕਮਰ ਕਸਾ ਭਾਈ ਮਾਨ ਸਿੰਘ ਦੇ ਲੱਗਿਆ ਹੋਇਆ, ਇੱਕ ਕਮਰ ਕਸਾ ਭਾਈ ਧਰਮ ਸਿੰਘ ਦੇ ਲੱਗਿਆ ਹੋਇਆ। ਜੇ ਤੁਸੀਂ ਆਗਿਆ ਦੇਵੋ, ਆਪ ਜੀ ਮਿਹਰ ਕਰੋ ਕਿ ਆਪਣੇ ਕਮਰ ਕਸੇ ਖੋਲ੍ਹ ਕੇ ਆਪ ਜੀ ਦੇ ਦੋ ਪੁੱਤਰਾਂ ਦੇ ਸਰੀਰਾਂ ਤੇ ਕੱਪੜਾ ਪਾ ਦਈਏ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਕਹਿੰਦੇ, ਭਾਈ ਦਇਆ ਸਿੰਘ, ਮੈਨੂੰ ਇੱਕ ਗੱਲ ਦੱਸ, ਕੱਲੇ ਬਾਬਾ ਅਜੀਤ ਸਿੰਘ ਦਾ ਤੇ ਜੁਝਾਰ ਸਿੰਘ ਦਾ ਸਰੀਰ ਹੀ ਦੀਂਹਦਾ ਹੈ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਜੀਵਤ ਕਈ। ਇਹ ਜਿਹੜੇ ਹੋਰ ਸਿੱਖ ਪਏ ਨੇ, ਇਹ ਵੀ ਮੇਰੇ ਨਾਦੀ ਪੁੱਤਰ ਨੇ। ਆਪਾਂ ਸਾਰੇ ਕਲਗੀਧਰ ਸੱਚੇ ਪਾਤਸ਼ਾਹ ਨੂੰ ਪਿਤਾ ਮੰਨਦੇ ਆ। ਸਾਡਾ ਘਰ ਆਨੰਦਪੁਰ ਸਾਹਿਬ ਹੈ, ਪਰ ਅਸੀਂ ਆਪਣੇ ਘਰ ਕਦੇ ਗਏ ਨਹੀਂ। ਸੰਗਤ ਗੱਜ ਕੇ ਆਖੋ ਸਤਨਾਮ। ਮੈਂ ਇੱਥੇ ਜਦੋਂ ਆਇਆ ਵੀ ਵੇਖਿਆ ਛੋਟੇ ਬੱਚੇ ਐ, ਮੈਦਾਨ ਵਿੱਚ ਖੇਡਦੇ ਤੁਰੇ ਫਿਰਦੇ ਐ। ਮੇਰੇ ਮਨ 'ਚ ਖਿਆਲ ਆਇਆ ਵੀ ਇਹ ਅੱਜ ਇਹ 10 ਬੱਚੇ ਐ, ਜੇ ਇਹਨਾਂ ਨੂੰ ਪਿਆਰ ਕੀਤਾ ਜਾਵੇ, ਇਹਨਾਂ ਨੂੰ ਦੇਖ ਕੇ ਅਗਲੇ ਸਾਲ ਨੂੰ 100 ਬੱਚਾ ਵੀ ਮੈਦਾਨ 'ਚ ਕੇਸਾਧਾਰੀ ਹੋ ਸਕਦਾ ਹੈ।
ਸਾਧ ਸੰਗਤ ਜੀ, ਜਿਵੇਂ ਖੇਡ ਨੂੰ ਪਿਆਰੀ ਆਪਾਂ ਜਾਣਦੇ ਆ, ਨਸ਼ੇ ਨੂੰ ਤਿਆਗਣ ਵਾਸਤੇ ਹੁਣ ਕਈ ਪਿੰਡੋਂ ਪਿੰਡ ਵੇਖਦੇ ਆ ਨਾ, ਸਾਡੇ ਬੱਚੇ ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹ ਰਹੇ ਨੇ। ਪਰ ਸਾਡੀ ਜਿਹੜੀ ਸੋਚ ਹੈ, ਅਸੀਂ ਦੂਜੇ ਨੂੰ ਵੇਖਦੇ ਹਾਂ, ਕਦੇ ਸ਼ੀਸ਼ੇ ਵਿੱਚ ਖੜ ਕੇ ਆਪਣੇ ਆਪ ਨੂੰ ਨਹੀਂ ਦੇਖਿਆ। ਜਦੋਂ ਸ਼ੀਸ਼ੇ ਵਿੱਚ ਲਾਪਰਵਾਹੀ ਹੈ, ਅਸੀਂ ਆਪਣੇ ਘਰੋਂ ਬੇਘਰ ਆਪੇ ਹੋਏ ਫਿਰਦੇ ਹਾਂ। ਸੰਗਤ ਗੱਜ ਕੇ ਆਖੋ ਸਤਨਾਮ। ਸਾਨੂੰ ਧਰਮੀ ਬਣਨਾ ਪਊ, ਸਾਡੇ ਬੱਚਿਆਂ ਨੂੰ ਕੇਸਾਧਾਰੀ ਸਿੱਖ ਬਣਾਉਣਾ ਪਊ, ਸਾਡੇ ਬੱਚਿਆਂ ਨੂੰ ਗੁਰੂ ਘਰ ਨਾਲ ਲੈ ਕੇ ਜਾਇਆ ਕਰੋ, ਸੰਥਿਆ ਕਰਾਇਆ ਕਰੋ। ਜਦੋਂ ਤੁਹਾਡੇ ਬੱਚੇ ਤੁਹਾਡੇ ਘਰਾਂ ਵਿੱਚ ਗੁਰਬਾਣੀ ਪੜ੍ਹਨਗੇ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤੁਹਾਡੇ ਘਰਾਂ ਵਿੱਚ ਰਹਿਣਗੇ, ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜਿਹਦੇ ਘਰੇ ਸਾਧ ਸੰਗਤ ਜੀ ਬੱਚੇ ਗੁਰਸਿੱਖ ਨੇ, ਉਹਨਾਂ ਦੇ ਘਰੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਸਰੀਰ ਦਾ ਪਹਿਰਾ ਹੈ। ਇਸ ਕਰਕੇ ਸਾਨੂੰ ਇਹ ਸੋਚਣਾ ਪਏਗਾ। ਬੜਾ ਵਧੀਆ ਉਪਰਾਲਾ ਕੀਤਾ ਪਿੰਡ ਫਤਿਹਗੜ੍ਹ ਛੰਨਾ ਦੀ ਸੰਗਤ ਨੇ। ਗੁਰਮੁਖ ਪਿਆਰੇ ਭਾਈ ਅਵਤਾਰ ਸਿੰਘ, ਗੁਰਮੁਖ ਪਿਆਰੇ ਭਾਈ ਨਿਰਭੈ ਸਿੰਘ, ਹੋਰ ਮੇਰੇ ਵੀਰ ਸੱਜਣ ਬੜੇ ਪ੍ਰੇਮ ਵਾਲੇ ਆ। ਪਰ ਮੈਂ ਅੱਜ ਪਹਿਲੀ ਵਾਰ ਕਿਸੇ ਟੂਰਨਾਮੈਂਟ ਤੇ ਆਇਆ, ਉਹ ਵੀ ਪ੍ਰੇਮ ਕਰਕੇ ਆਇਆ। ਜੋ ਮਹਾਂਪੁਰਖਾਂ ਦੀ ਪ੍ਰੇਰਣਾ ਸਦਕਾ SKS membership Punjab ਦੀ ਜਥੇਬੰਦੀ ਹੈ, ਨਾ ਤਾਂ ਸਰਕਾਰ ਦੇ ਕਿਸੇ MLA ਨਾਲ ਮਿੱਤਰਤਾ ਰੱਖਦੀ ਹੈ, ਨਾ ਕਿਸੇ ਧਰਨੇ ਵਿੱਚ ਅਸੀਂ ਜਾਂਦੇ ਹਾਂ। ਜੇ ਜਾਂਦੇ ਹਾਂ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਵੇਖਦੇ ਹਾਂ। ਜੇ ਕੋਈ ਗ੍ਰੰਥੀ ਸਤਿਕਾਰ ਕਰਦਾ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਸਮਝ ਕੇ ਸਤਿਕਾਰ ਕਰਦਾ ਹੈ, ਤਾਂ ਉਸ ਵਾਸਤੇ ਅਸੀਂ ਲੜਾਈ ਵੀ ਲੜਦੇ ਹਾਂ, ਉਹਦੇ ਹੱਕ ਵਾਸਤੇ ਆਪਣੇ ਆਪ ਨੂੰ ਵਾਰ ਵੀ ਸਕਦੇ ਹਾਂ। ਜੇ ਕੋਈ ਗ੍ਰੰਥੀ, ਅੱਜ ਕੱਲ੍ਹ ਦਾ ਇੱਕ ਹੋਰ ਮਹਿਕਮਾ ਸਿੱਖਾਂ ਦੇ ਵਿੱਚ ਤੁਰਿਆ ਫਿਰਦਾ ਹੈ, ਜਿਹੜੇ ਆਪਣੇ ਆਪ ਨੂੰ ਮਸ਼ੀਨਰੀ ਲਾਣਾ ਕਹਿੰਦੇ ਆ, ਉਹ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਸਮਝਦੇ, ਉਹ ਗੁਰੂ ਉਹ ਕਿਤਾਬ ਸਮਝਦੇ ਆ। ਉਹ ਕਹਿੰਦੇ ਸਾਡਾ ਗਿਆਨ ਹੈ, ਗੁਰੂ ਨਹੀਂ ਹੈ। ਪਰ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਇੱਕ ਬਚਨ ਕਿਹਾ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਉੱਥੇ ਇੱਕ ਸਿੱਖ ਦੀ ਗੱਲ ਨਹੀਂ ਕੀਤੀ, ਉੱਥੇ ਸਾਰੇ ਸਿੱਖਾਂ ਦੀ ਗੱਲ ਕੀਤੀ ਆ। ਸੰਗਤ ਗੱਜ ਕੇ ਆਖੋ ਸਤਨਾਮ। ਸਾਧ ਸੰਗਤ ਜੀ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਕਹਿੰਦੇ ਮੰਨਣਾ ਕਿਵੇਂ ਹੈ? ਭਾਈ ਦਇਆ ਸਿੰਘ ਕਹਿੰਦਾ ਮਹਾਰਾਜ ਤੁਸੀਂ ਕਹਿੰਦੇ ਹੋ ਪੰਥ ਵਿੱਚੋਂ ਮੇਰੇ ਦਰਸ਼ਨ ਹੋਣਗੇ, ਆਤਮਾ ਦੇ ਦਰਸ਼ਨ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੋਣਗੇ। ਜੇ ਕਿਸੇ ਸਿੱਖ ਦੀ ਭਾਵਨਾ ਬਣ ਜੇ ਵੀ ਅਸੀਂ ਤੁਹਾਡੇ ਨਾਲ ਬਚਨ ਕਰਨੇ ਆ, ਤਾਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਲਿਓ, ਸਮਝੋ ਮੇਰੇ ਨਾਲ ਬਚਨ ਹੋ ਗਏ।
ਇਸ ਕਰਕੇ ਆਪਣੇ ਬੱਚਿਆਂ ਨੂੰ ਗੁਰਸਿੱਖੀ ਵੱਲ ਪ੍ਰੇਰੋ। ਜਿਵੇਂ ਆ 10 ਬੱਚੇ ਬੈਠੇ ਨੇ, ਮੈਨੂੰ ਬਹੁਤ ਮਨ ਨੂੰ ਲੱਗਿਆ ਵੀ ਇਹਨਾਂ ਵਾਸਤੇ ਜਿਹੜਾ ਸਨਮਾਨ ਹੈ ਉਹ ਪ੍ਰਬੰਧਕਾਂ ਨੂੰ 5000 ਰੁਪਇਆ ਜਥੇਬੰਦੀ ਵੱਲੋਂ ਇਹਨਾਂ ਦਾ ਸਨਮਾਨ। ਇਹ 5000 ਰੁਪਇਆ ਕੋਈ ਵੀ ਜਿਹੜਾ ਮੈਂਬਰ ਆ ਸਾਡੇ ਕੋਲ ਆ ਜਾਓ। ਇਹ ਭਾਈ ਅਵਤਾਰ ਸਿੰਘ ਜੀ ਨੂੰ ਦੇ ਦਿੱਤਾ। ਇਹ ਬੱਚਿਆਂ ਦਾ ਮਾਣ ਹੈ। ਮੈਂ ਚਾਹਣਾ ਜੇ ਅਗਲੀ ਵਾਰ 100 ਬੱਚਾ ਵੀ ਇਸ ਪੰਡਾਲ ਦੇ ਵਿੱਚ ਹੋਇਆ, ਮੈਂ 100 ਬੱਚੇ ਦਾ ਵੀ ਸਨਮਾਨ ਕਰਕੇ ਜਾਊਂ ਜੇ ਜਿਉਂਦਾ ਹੋਇਆ। ਹੁਣ ਤੁਹਾਡੇ ਹੱਥ ਹੈ ਤੁਹਾਡੇ ਬੱਚਿਆਂ ਨੂੰ ਪ੍ਰੇਰਨਾ। ਕੇਸਾਧਾਰੀ ਬੱਚਾ ਹੋਵੇ, ਕਿਸੇ ਨੂੰ ਕੋਈ ਪ੍ਰੋਬਲਮ ਹੋਵੇ, ਉਹਦੇ ਮਾਂ-ਬਾਪ ਕੋਈ ਦਿੱਕਤ ਵਿੱਚ ਹੋਣ, ਉਹ ਸਾਡੇ ਨਾਲ ਸੰਪਰਕ ਕਰਨ। ਕਿਸੇ ਨਾਲ ਕੋਈ ਕਿਸੇ ਪ੍ਰਕਾਰ ਦਾ ਧੱਕਾ ਹੁੰਦਾ, ਸਾਡੇ ਨਾਲ ਸੰਪਰਕ ਕਰਨ। ਤੁਹਾਡੇ ਪਿੰਡ ਦੇ ਬਹੁਤ ਸਾਰੇ ਸੱਜਣ ਨੇ ਸਾਡੇ ਕੋਲ ਜਾਂਦੇ ਨੇ, ਪਰ ਜੇ ਸਾਡੇ ਕੋਲ ਜਾਂਦੇ ਨੇ ਤਾਂ ਉਹਨਾਂ ਦੀ ਅਸੀਂ ਮਦਦ ਵੀ ਕਰਦੇ ਹਾਂ। ਸੰਗਤ ਜੀ ਜਾਂਦੇ ਹੋ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਤਿਕਾਰ ਕਰੋ ਭਾਈ। ਜੇ ਤੁਸੀਂ
ਇੱਧਰ ਬਾਈ ਦੋ ਤਿੰਨ ਸਨਮਾਨ ਜੀ ਕਰਵਾਉਣੇ ਆਪਾਂ ਨੇ, ਸਨਮਾਨ ਕਰਵਾ ਦਈਏ ਤੇ ਤੁਸੀਂ ਇੱਧਰ ਟਾਈਆਂ ਪਾ ਲਓ।
ਹਾਂਜੀ ਹਾਂਜੀ, ਨਾਗਰਾ ਸਾਹਿਬ ਕਰਾਓ ਜੀ ਸਨਮਾਨ।
ਗਲਾਵਰ ਘਰਾਚੋਂ ਸਾਡਾ ਵੀਰ ਸਨਮਾਨ ਜਿਹੜਾ ਉਹ ਪ੍ਰਾਪਤ ਕਰੇਗਾ। ਫਿਰ ਧੰਨਵਾਦ ਕਰਦੇ ਹਾਂ ਬਾਬਾ ਬਲਵਿੰਦਰ ਸਿੰਘ ਜੀ ਚਾਂਗਲੀ ਵਾਲੇ, ਜਿਹੜੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਪੁੱਜੇ ਅਤੇ ਸਾਨੂੰ ਸਾਡੇ ਬੱਚਿਆਂ ਨੂੰ ਆਸ਼ੀਰਵਾਦ ਜਿਨ੍ਹਾਂ ਨੇ ਦਿੱਤਾ। ਸਾਡੇ ਕਾਲਾ ਸਰਪੰਚ ਮੀਮਸਾ ਜੀ ਤੇ ਨਾਲ ਸਾਡੇ ਰਾਜਵਿੰਦਰ ਝਨੇੜੀ ਠੇਕੇਦਾਰ ਜੀ ਤੇ ਨਾਲ ਜੋਗਿੰਦਰ ਸਿੰਘ ਜੀ ਖਾਲਸਾ ਤੇ ਗੁਰਪਿਆਰ ਸਿੰਘ ਜੀ ਘਰਾਚੋਂ, ਉਹ ਆਪਣਾ ਸਨਮਾਨ ਜਿਹੜਾ ਪ੍ਰਾਪਤ ਜ਼ਰੂਰ ਕਰਨ। ਬਾਈ ਗੁਰਪਿਆਰ ਘਰਾਚੋਂ ਆਪਣਾ ਸਨਮਾਨ ਜਿਹੜਾ ਜ਼ਰੂਰ ਪ੍ਰਾਪਤ ਕਰੇਗਾ। ਜਸ ਕਰਨ ਸਾਡਾ ਵੀਰ, ਉਹ ਵੀ ਸਨਮਾਨ ਜਿਹੜਾ ਪ੍ਰਾਪਤ ਕਰ ਲੇ। ਜਿਹੜੇ ਭਰਾਵਾਂ ਦੇ ਨਾਮ ਬੋਲੇ ਜਾ ਰਹੇ ਆ ਸਨਮਾਨ ਜਿਹੜੇ, ਬਿੱਲਾ ਘਰਾਚੋਂ ਸਾਡਾ ਵੀਰ, ਉਹ ਵੀ ਸਨਮਾਨ ਲੈ ਲੇ, ਪ੍ਰਾਪਤ ਕਰੋ ਜੀ। ਸਰਦਾਰ ਰਾਜਵਿੰਦਰ ਸਿੰਘ ਜੀ ਠੇਕੇਦਾਰ ਸਾਹਿਬ, ਉਹ ਵੀ ਜਿਹੜਾ ਆਪਣਾ ਸਨਮਾਨ ਪ੍ਰਾਪਤ ਕਰਨਗੇ ਜੀ। ਟੀਮਾਂ ਜਿਹੜੀਆਂ ਉਹ ਗਰਾਊਂਡ ਦੇ ਵਿੱਚ ਆ ਜਾਣ।
52 ਦੇ ਸੈਮੀਫਾਈਨਲ ਦੀਆਂ ਟੀਮਾਂ ਕਿਉਂ ਨਹੀਂ ਆ ਰਹੀਆਂ ਵੀਰੇ?
ਬਾਈ ਜੀ 52 ਦੇ ਸੈਮੀਫਾਈਨਲ ਵਾਲੀਆਂ ਟੀਮਾਂ ਆ ਜਾਣ ਜਲਦੀ ਦੇ ਨਾਲ।
52 ਦੇ ਸੈਮੀਫਾਈਨਲ ਦੀਆਂ ਟੀਮਾਂ ਕਿਉਂ ਨਹੀਂ ਆਈਆਂ?
ਇਧਰ ਸਨਮਾਨ ਜਿਹੜੇ ਕੀਤੇ ਜਾ ਰਹੇ ਹੈ
ਨਹੀਂ ਫਿਰ ਰਾਤ ਨੂੰ ਮੈਚ ਹੋਊਗਾ ਜਦੋਂ।
ਸਰਦਾਰ ਰਾਜਵਿੰਦਰ ਸਿੰਘ ਜੀ ਠੇਕੇਦਾਰ ਸਾਹਿਬ, ਜਿਨ੍ਹਾਂ ਦਾ ਕਹਿੰਦੇ ਬਹੁਤ ਵੱਡਾ ਯੋਗਦਾਨ ਹੈ ਸਾਡੇ ਇਸ ਖੇਡ ਮੇਲੇ ਦੇ ਲਈ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਸੱਜਣਾਂ ਦਾ। ਤੇ ਟੀਮਾਂ ਆ ਜਾਣ ਗਰਾਊਂਡ ਦੇ ਵਿੱਚ। ਸਾਡੇ ਬਾਬਾ ਜੀ ਜਿਹੜੇ ਸਨਮਾਨ ਕਰ ਰਹੇ ਆ, ਬਾਬਾ ਬਲਵਿੰਦਰ ਸਿੰਘ ਜੀ ਚਾਂਗਲੀ ਵਾਲੇ, ਜਿਨ੍ਹਾਂ ਨੇ ਬਹੁਤ ਥੋੜੇ ਸਮੇਂ ਦੇ ਵਿੱਚ।
ਹੈਲੋ, ਸਾਰਿਆਂ ਤੇ ਮੋਹਲ ਗਵਾਰਾ ਪਹਿਲਾ ਮੈਚ ਹੈ ਜੀ, ਟੀਮਾਂ ਵੇਟ ਕਰਾ।
ਸਾਰੋ ਤੇ ਮੋਹਲ ਗਵਾਰਾ ਇਹ ਟੀਮਾਂ ਆ ਜਾਣ ਜੀ। ਕਾਲਾ ਮੀਮਸਾ ਸਾਡਾ ਵੀਰ ਸਨਮਾਨ ਪ੍ਰਾਪਤ ਕਰ ਲੇ। ਸਾਰੋ ਤੇ ਮੋਹਲ ਗਵਾਰਾ ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਸਾਡਾ ਵੀਰ ਸਰਦਾਰ ਕਾਲਾ ਸਿੰਘ ਜੀ ਸਰਪੰਚ ਸਾਹਿਬ, ਉਹ ਆਪਣਾ ਸਨਮਾਨ ਜਿਹੜਾ ਉਹ ਪ੍ਰਾਪਤ ਕਰਨਗੇ। ਸਰਪੰਚ ਸਾਹਿਬ ਮੀਮਸੇ ਵਾਲੇ ਸਰਦਾਰ ਕਾਲਾ ਸਿੰਘ ਜੀ।
ਕਿਉਂ ਨਹੀਂ ਆ ਰਹੀਆਂ ਵੀਰੇ? 52 ਵਾਲੇ ਤੁਸੀਂ ਦੱਸ ਦਿਓ, ਤੁਸੀਂ ਟਾਈਮ ਨਾਲ ਘਰੇ ਚੱਲ ਜਾਓਗੇ। ਕੋਈ ਜ਼ਰੂਰੀ ਰਾਤ ਨੂੰ ਜਾਣਾ ਅੱਧੀ ਰਾਤ ਆ। ਸਾਡੇ ਕੋਲ ਪੁੱਜਿਆ।
ਬਿੱਲਾ ਘਰਾਚੋਂ ਸਾਡਾ ਵੀਰ ਸਨਮਾਨ ਪ੍ਰਾਪਤ ਕਰੇਗਾ।
ਬਿੱਲਾ ਘਰਾਚੋਂ ਨਿਰਮਾਤਾ ਬਾਬਾ ਭੀਮ ਰਾਓ ਅੰਬੇਦਕਰ ਸਮਰਪਿਤ ਪੰਜਵਾਂ ਵਿਸ਼ਾਲ ਸਮਾਗਮ ਅਪ੍ਰੈਲ ਦਿਨ ਬੁੱਧਵਾਰ ਨੂੰ ਸ਼ਾਮ ਡਾਕਟਰ ਭੀਮ ਰਾਓ ਅੰਬੇਦਕਰ ਪਾਰਕ ਘਰਾਚੋਂ ਦੇ ਵਿੱਚ। ਸੋ ਸਾਡੇ ਸਾਰੇ ਵੀਰਾਂ ਨੂੰ ਬੇਨਤੀ ਹੈ, ਸਾਡੇ ਗੁਰਪਿਆਰ ਘਰਾਚੋਂ ਹੋਣੀ, ਬਿੱਲੇ ਘਰਾਚੋਂ ਹੋਣੀ, ਪੰਜਵਾਂ ਵਿਸ਼ਾਲ ਚੇਤਨਾ ਸਮਾਗਮ।